ਲੋ ਵੀ ਦੋਸਤੋ, ਆਪਣਾ ਸਫ਼ਰ ਹੋ ਗਿਆ ਖਤਮ ਤੇ ਆਪਾਂ ਪਹੁੰਚ ਚੁੱਕੇ ਹਾਂ ਸਿਓਲ ਦੇ ਵਿੱਚ। ਤੇ ਆ ਖੜੀ ਹੈ ਮੈਡਮ ਬਾਹਰ, ਹੁਣ ਬਾਏ ਕਰੂਗੀ। ਹਾਏ ਬਾਏ ਹਾਏ। ਲੋ ਜੀ, welcome to South Korea. ਆ ਲਓ ਜੀ, ਕੋਰੀਆ ਦੇ ਵਿੱਚ ਆਏ ਆ ਤੇ ਕੋਰੀਆ ਦਾ ਕੋਰੀਅਨ ਪਲੇਨ ਸਭ ਤੋਂ ਪਹਿਲਾਂ ਦਿਖਿਆ ਤੇ ਉਹ ਦੇਖੋ ਚੜ੍ਹੀ ਜਾਂਦਾ ਇੱਕ ਉਧਰੋਂ, ਉਹ ਦੇਖੋ। ਚਲੋ ਜੀ, ਆਪਾਂ ਜੀ ਬਿਲਕੁਲ ਐਂਡ ਦੇ ਉੱਤੇ ਚੱਲੇ ਆ ਇਮੀਗ੍ਰੇਸ਼ਨ ਕਰਾਉਣ। ਸਭ ਤੋਂ ਐਂਡ ਤੇ ਆਪਾਂ ਉਤਰੇ ਆ ਪਲੇਨ ਦੇ ਵਿੱਚੋਂ। ਪਲੇਨ ਦਾ ਸਫ਼ਰ ਵਾਕਈ ਬੜਾ ਵਧੀਆ ਸੀ, ਕਿਉਂਕਿ ਪਲੇਨ ਹੀ ਬਹੁਤ ਵਧੀਆ ਸੀ। ਲੈ ਵੀ ਦੋਸਤੋ, ਉਧਰੋਂ ਆਏ ਆ, ਆਹ ਰਿਸਟ੍ਰਿਕਟਡ ਏਰੀਆ, ਆਹ ਪੌੜੀ ਪੁੱਠੀ ਚੜ੍ਹਨ ਵਾਲੀ ਆ, ਸਾਹਮਣੇ ਗੇਟ ਬੰਦ ਆ, ਇੱਧਰ ਸ਼ੀਸ਼ੇ ਲੱਗੇ ਆ। ਹੁਣ ਜਾਈਏ ਤਾਂ ਜਾਈਏ ਕਿੱਧਰ? ਤੇ ਪਰਲੇ ਪਾਸੇ ਅਰਾਈਵਲ ਲਿਖਿਆ ਹੋਇਆ, ਪਰ ਸਾਨੂੰ ਪਤਾ ਨਹੀਂ ਲੱਗ ਰਿਹਾ ਉੱਧਰ ਜਾਣਾ ਕਿਵੇਂ ਆ। ਲੋ ਵੀ ਦੋਸਤੋ, ਫਾਈਨਲੀ ਆਪਾਂ ਇੱਧਰ ਪਹੁੰਚ ਚੁੱਕੇ ਆ ਅਰਾਈਵਲ ਵਾਲੇ ਪਾਸੇ, ਇਚੀਓਨ ਏਅਰਪੋਰਟ ਦੇ ਉੱਤੇ ਸਿਓਲ ਦੇ ਵਿੱਚ। ਤਕਰੀਬਨ ਖਾਲੀ ਹੋ ਪਿਆ ਹੈਗਾ, ਤੁਸੀਂ ਦੇਖੋ ਇੱਥੇ ਕੋਈ ਲੱਗਦਾ ਹੀ ਨਹੀਂ ਹੈਗਾ ਸਾਨੂੰ ਕੋਈ ਹੈਗਾ। ਹੁਣ ਪੰਜ ਸੌ ਬੰਦਾ ਘੱਟੋ ਘੱਟ ਸਾਡੇ ਵਾਲੀ ਫਲਾਈਟ 'ਚ ਆਇਆ ਹੋਣਾ, ਚਾਰ ਸੌ ਬੰਦਾ, ਪੰਜ ਸੌ ਜ਼ਿਆਦਾ ਕਹਿ ਗਿਆ, ਤਿੰਨ ਸੌ ਅਠਾਸੀ, ਮਜ਼ਾਕ ਕਰ ਰਹੇ ਹਾਂ। ਤਿੰਨ ਸੌ ਅਠਾਸੀ ਬੰਦੇ ਹੁੰਦੇ ਨੇ ਟੋਟਲ ਬੋਇੰਗ ਟ੍ਰਿਪਲ ਸੈਵਨ ਦੇ ਵਿੱਚ, ਤੇ ਆਪਣਾ ਜਿਹੜਾ ਪਲੇਨ ਸੀ ਬੋਇੰਗ ਟ੍ਰਿਪਲ ਸੈਵਨ ਹੀ ਸੀ। ਲਓ ਜੀ, ਦੇਖੋ ਇੱਕ ਹੋਰ ਬੋਇੰਗ ਟ੍ਰਿਪਲ ਸੈਵਨ, ਕਿਆ ਬਾਤ ਹੈ, ਸੀਨ ਹੀ ਬਹੁਤ ਸੋਹਣਾ ਆ ਰਿਹਾ ਇੱਥੇ। ਤੁਸੀਂ ਦੋਸਤੋ ਇੰਜੋਏ ਕਰੋ ਆਪਣੀ ਵੀਡੀਓ ਨੂੰ, ਲਓ ਨਜ਼ਾਰੇ। ਲਓ ਵੀ ਦੇਖੋ ਏਅਰਪੋਰਟ ਖਾਲੀ ਪਿਆ ਸਾਰਾ ਕੁਛ ਯਾਰ, ਇੰਨੇ ਜ਼ਿਆਦਾ ਰਸ਼ ਹੈ ਨਹੀਂ ਇੱਥੇ।
Chinese airline ਹੈ ਤਾਂ ਹੀ ਨਹੀਂ।
ਆਪਾਂ ਹੈਗੇ ਦੋਸਤੋ ਸਿਓਲ ਦੇ ਇਚੀਓਨ ਏਅਰਪੋਰਟ ਦੇ ਟਰਮੀਨਲ ਵਨ ਦੇ ਉੱਤੇ, ਤੇ ਜਿਵੇਂ ਤੁਹਾਨੂੰ ਦੱਸਿਆ ਕਿ ਸਾਰਾ ਏਅਰਪੋਰਟ ਖਾਲੀ ਆ, ਤੇ ਈਵਨ ਜਦੋਂ ਸਾਰਾ ਪਲੇਨ ਖਾਲੀ ਹੋ ਗਿਆ ਸੀ, ਅਸੀਂ ਤਾਂ ਉਸ ਤੋਂ ਬਾਅਦ ਆਏ ਆ, ਤੇ ਇਸੇ ਕਰਕੇ ਜਿਹੜਾ ਡੋਰ ਆ ਉਹ ਲੌਕ ਹੋ ਗਈ ਸੀ। ਫਿਰ ਉੱਥੇ ਕਿਸੇ ਨੇ ਹੈਲਪ ਕੀਤੀ ਤੇ ਫਿਰ ਡੋਰ ਅਨਲੌਕ ਹੋਏ, ਤੇ ਫਿਰ ਹੁਣ ਅਸੀਂ ਇੱਧਰ ਅਰਾਈਵਲ ਦੇ ਵਿੱਚ ਜਾ ਰਹੇ ਇਮੀਗ੍ਰੇਸ਼ਨ ਵਾਲੇ ਪਾਸੇ। ਦੇਖਦੇ ਆ ਇਮੀਗ੍ਰੇਸ਼ਨ ਕਿੱਦਾਂ ਦੀ ਹੈ ਇੱਥੇ, ਕੋਈ ਸਵਾਲ ਹੁੰਦਾ ਨਹੀਂ ਹੁੰਦਾ, ਜਾਂ ਕੀ ਕਹਿੰਦੇ ਨੇਗੇ, ਤੇ ਕਿੰਨੀ ਕੁ ਔਖੀ ਆ ਜਾਂ ਸੌਖੀ ਆ, ਕਿੱਦਾਂ ਦਾ ਆਪਣਾ ਐਕਸਪੀਰੀਅੰਸ ਰਹਿੰਦਾ, ਉਹ ਹੁਣ ਤੁਹਾਨੂੰ ਇਮੀਗ੍ਰੇਸ਼ਨ ਕਰਾ ਕੇ ਦੱਸਦੇ ਆ। ਲੋ ਵੀ ਦੋਸਤੋ, ਜਦੋਂ ਆਪਾਂ ਸਿਓਲ ਪਹੁੰਚ ਜਾਂਦੇ ਹਾਂ ਤਾਂ ਆਪਾਂ ਨੂੰ ਇਹ ਅਰਾਈਵਲ ਕਾਰਡ ਭਰਨਾ ਪੈਂਦਾ। ਇਹ ਅਰਾਈਵਲ ਕਾਰਡ ਤੁਹਾਨੂੰ ਮੈਂ ਦਿਖਾਉਣਾ ਕਿਸ ਤਰੀਕੇ ਦਾ ਹੈਗਾ। ਆਹ ਹੈਗਾ ਜੀ, ਇੱਥੇ ਨਾਮ ਭਰਨਾ ਆਪਣਾ, male, female, nationality, date of birth, ਕੀ ਕੰਮ ਕਰਦੇ ਹੋ, ਤੁਹਾਡਾ ਐਡਰੈਸ ਕਿੱਥੇ ਕੋਰੀਆ 'ਚ, ਤੁਹਾਡੇ ਸਾਈਨ, ਤੇ ਤੁਸੀਂ ਕਿਹੜੇ ਪਰਪਸ ਲਈ ਆਏ ਹੋ। ਠੀਕ ਹੈ ਜੀ, ਇਹ ਸਾਰਾ ਕੁਝ ਫਿਲ ਆਊਟ ਕਰਨਾ ਪੈਂਦਾ। ਆਪਾਂ ਆਪਣਾ ਆਲਰੇਡੀ ਫਿਲ ਕਰ ਲਿਆ ਹੈਗਾ ਅਰਾਈਵਲ ਕਾਰਡ। ਤੇ ਉਧਰ ਸਾਹਮਣੇ ਹੈਗੀ ਹੈ ਜੀ ਫੋਰਨ ਪਾਸਪੋਰਟ ਵਾਲੇ, ਜਿਵੇਂ ਆਪਾਂ ਹੁਣ ਇੰਡੀਆ ਤੋਂ ਆ ਤਾਂ ਆਪਾਂ ਫੋਰਨ ਪਾਸਪੋਰਟ ਦੇ ਵਿੱਚ ਲਾਈਨ ਦੇ ਵਿੱਚ ਲੱਗਾਂਗੇ। ਤੇ ਉਧਰਲੇ ਪਾਸੇ ਹੈਗੀ ਆ ਲੋਕਲ ਜਿਹੜੇ ਬੰਦੇ ਆਏ ਨੇ।
ਹੁਣ ਆਪਾਂ ਕਰਾਉਂਦੇ ਉੱਥੇ ਇਮੀਗ੍ਰੇਸ਼ਨ, ਫਿਰ ਚੱਲਦੇ ਹਾਂ ਅੱਗੇ। ਲੋ ਵੀ, ਬੈਗੇਜ ਕਰ ਲਿਆ ਆਪਾਂ ਕਲੈਕਟ, ਆਪਣੇ ਵਾਲਾ ਵੀ ਆ ਗਿਆ ਤੇ ਇੱਧਰ ਵਾਲਾ ਵੀ ਆ ਗਿਆ। ਹੁਣ ਆਪਾਂ ਚੱਲਦੇ ਹਾਂ ਉਧਰ ਨੂੰ, ਐਗਜ਼ਿਟ ਵਾਲੇ ਪਾਸੇ, ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਹੈ ਨਾ। ਆਹ ਦੇਖੋ ਜੀ, ਬੈਲਟਾਂ ਬੁਲਟਾਂ ਵਾਲਾ ਕੰਮ ਪੂਰਾ ਓਕੇ ਆ। ਇੱਥੇ ਤਕਰੀਬਨ ਦਸ ਬੈਲਟਾਂ ਨੇਗੀਆਂ ਤੇ ਬੈਲਟਿੰਗ ਏਰੀਆ ਬਹੁਤ ਵੱਡਾ ਹੈਗਾ। ਦੋਸਤੋ, ਹੁਣ ਚੱਲੇ ਹਾਂ ਆਪਾਂ ਐਗਜ਼ਿਟ ਕਰਨ ਦੇ ਲਈ ਤੇ ਐਗਜ਼ਿਟ ਕਰਕੇ ਦੇਖਦੇ ਹਾਂ ਆਪਾਂ ਕਿਹੜਾ ਪਹਿਲਾ ਵਿਊ ਹੈਗਾ, ਕਿਸ ਤਰੀਕੇ ਦਾ ਹੈਗਾ ਤੇ ਕਿੰਨਾ ਕੁ ਸੋਹਣਾ ਹੈਗਾ ਜਿਹੜਾ ਸਿਓਲ ਹੈਗਾ। ਪਹਿਲੀ ਲੁੱਕ ਦਿਖਾਉਂਦੇ ਹਾਂ ਤੁਹਾਨੂੰ। ਅਸੀਂ ਬਿਲਕੁਲ ਐਗਜ਼ਿਟ ਦੇ ਉੱਤੇ ਆ ਗਏ ਹਾਂ ਤੇ ਇੱਥੋਂ ਅਸੀਂ ਲੋਕਲ ਮੈਟਰੋ ਜਾਂ ਬੱਸ ਜੋ ਵੀ ਸਾਨੂੰ ਮਿਲੇਗਾ ਹਨਾ, ਉਸ ਚੀਜ਼ ਨੂੰ ਦੇਖ ਕੇ ਫਿਰ ਆਪਾਂ ਜਾਵਾਂਗੇ ਹੋਟਲ ਦੇ ਵਿੱਚ ਤੇ ਹੋਟਲ ਦਾ ਫਿਰ ਤੁਹਾਨੂੰ ਨਾਲ ਦਿਖਾਵਾਂ ਨਜ਼ਾਰਾ। ਜੁੜੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਫਸਟ ਲੁੱਕ। ਲਓ ਜੀ, ਇਹ ਹੈ ਜੀ ਐਗਜ਼ਿਟ ਏਰੀਆ ਸਿਓਲ ਦਾ ਤੇ ਇੱਥੋਂ ਹੁਣ ਅਸੀਂ ਦੇਖਦੇ ਹਾਂ ਕੋਈ ਮੈਟਰੋ ਮੂਟਰੋ ਆਪਣੇ ਵਾਲੇ ਹਿਸਾਬ ਕਿਤਾਬ ਦੇ ਲਈ। ਹਾਂਜੀ,
ਘੁੰਮੀ ਫਿਰਦੇ ਆ ਆਪਾਂ ਉਂਝ ਹੀ ਬੇਫਾਲਤੂ ਚ, ਸੋਲ ਪਾਸ ਲੈਣਾ।
ਦੇਖੋ ਜੀ, ਇੱਥੋਂ ਤੁਹਾਨੂੰ ਸਿਮ ਕਾਰਡ ਵਗੈਰਾ, ਪਲੇਟਫਾਰਮ ਤੇ ਹੋਰ ਜੋ ਤੁਹਾਡੀਆਂ ਬੇਸਿਕ ਰਿਕੁਆਇਰਮੈਂਟ ਨੇ, ਮਨੀ ਚੇਂਜ ਜਾਂ ਕੁਛ ਹੋਰ, ਤੁਹਾਨੂੰ ਸਾਰਾ ਕੁਝ ਮਿਲ ਜਾਏਗਾ।
ਇਹ ਗੇਟ ਵਾਲਿਆਂ ਕੋਲ ਜਾਣਾ ਹੈ।
ਹਾਂ, ਲਓ ਵੀ ਦੋਸਤੋ, ਆਪਾਂ ਜਿਹੜਾ ਮੈਟਰੋ ਪਾਸ ਹੈਗਾ ਉਹ ਲਿਆ ਸੀ ਸਿਓਲ ਵਾਲਾ, ਜਿਹੜਾ ਸਿਓਲ ਦਾ ਸਿਓਲ ਦਾ ਡਿਸਕਵਰੀ ਪਾਸ ਹੈਗਾ, ਬਟ ਉਹ ਚੱਲਿਆ ਨਹੀਂ ਹੈਗਾ ਤੇ ਸਾਨੂੰ ਪਤਾ ਨਹੀਂ ਕਿੱਦਾਂ ਉਹਦੀ ਟਿਕਟ ਕੱਟਣੀ ਹੈ, ਕਿੱਦਾਂ ਨਹੀਂ ਕੱਟਣੀ ਆ, ਸਾਨੂੰ ਪਤਾ ਨਹੀਂ ਕਿੱਦਾਂ ਯੂਜ਼ ਕਰਨਾ, ਕਿੱਦਾਂ ਨਹੀਂ ਕਰਨਾ। ਸੋ ਹੁਣ ਅਸੀਂ ਆਪਣੀ ਟਿਕਟ ਬਾਈ ਕੀਤੀ ਹੈਗੀ। ਟਿਕਟ ਤੁਹਾਨੂੰ ਦਿਖਾਉਣਾ ਮੈਂ, ਟਿਕਟ ਕੁਛ ਇਸ ਤਰੀਕੇ ਦੀ ਆ, ਠੀਕ ਹੈ। ਇਹ ਅਸੀਂ ਮੈਟਰੋ ਸਟੇਸ਼ਨ ਦੀ ਬੁੱਕ ਕੀਤੀ ਹੈਗੀ ਤੇ ਤੁਹਾਨੂੰ ਦਿਖਾਉਣਾ ਬਾਹਰ ਦਾ ਸੀਨ। ਆਹ ਦੇਖੋ ਦੋਸਤੋ। ਦੋਸਤੋ, ਜਿਹੜਾ ਸਿਓਲ ਦੀ ਮੈਟਰੋ ਆ ਗਈ, ਇਹ ਜਾਪਾਨ ਦੇ ਵਾਂਗੂ ਹੀ ਹੈਗੀ, ਕੋਈ ਜ਼ਿਆਦਾ ਖਾਸ ਫਰਕ ਨਹੀਂ ਹੈਗਾ। ਇਹ ਹੈਗੀ ਆ ਏਅਰਪੋਰਟ ਮੈਟਰੋ ਲਾਈਨ, ਇਹ ਫਾਸਟ ਚੱਲਦੀ ਆ, ਤਕਰੀਬਨ ਪੰਜਾਹ ਤੋਂ ਪਚਵੰਜਾ ਮਿੰਟਾਂ ਦੇ ਵਿੱਚ ਏਅਰਪੋਰਟ ਤੋਂ ਜਿਹੜਾ ਸਿਓਲ ਸਟੇਸ਼ਨ ਆ ਉੱਥੇ ਤੱਕ ਲੈ ਜਾਂਦੀ ਆ। ਅਤੇ ਸਮੁੰਦਰੀ ਏਰੀਆ 'ਤੇ ਪਹਾੜ ਕਾਫੀ ਆਉਂਦੇ ਨੇਗੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਅੱਗੇ। ਅਤੇ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਇਮੀਗ੍ਰੇਸ਼ਨ ਦੇ ਰਿਲੇਟਡ, ਇਮੀਗ੍ਰੇਸ਼ਨ ਦੇ ਵਿੱਚ ਜਿਹੜਾ ਆਪਣਾ ਵੀਜ਼ਾ ਗਾ ਉਹ ਤੁਹਾਨੂੰ ਸ਼ੋਅ ਕਰਨ ਦੀ ਲੋੜ ਨਹੀਂ ਪੈਂਦੀ। ਇਹਨਾਂ ਦੇ ਸਿਸਟਮ ਦੇ ਵਿੱਚ ਆਪਣੇ ਆਪ ਸਾਰਾ ਕੁਛ ਹੁੰਦਾ ਅਤੇ ਇਹਨਾਂ ਦੇ ਕੋਈ ਪ੍ਰੋਬਲਮ ਨਹੀਂ ਆਉਂਦੀ। ਇਹ ਆਪਣੇ ਆਪ ਸਾਰਾ ਅਪਡੇਟ ਕਰ ਲੈਂਦੇ ਨੇਗੇ ਅਤੇ ਤੁਸੀਂ ਸਿਰਫ ਆਪਣੀ ਬੁਕਿੰਗ ਦਿਖਾਉਣੀ ਆ ਜੋ ਕੋਈ ਇੱਕ।
ਦੋਸਤੋ, ਪਾਸ ਵਾਲੀ ਗੱਲ ਹਜੇ ਚੱਲੀ ਜਾਂਦੀ ਹੈਗੀ ਆ। ਮੈਡਮ ਹੁਣ ਆਈ ਆ ਸਾਡੇ ਕੋਲੇ ਤੇ ਦਮਨ ਨਾਲ ਗੱਲਬਾਤ ਕਰ ਰਹੀ ਹੈ, ਕਿਉਂਕਿ ਅਸੀਂ ਪੁੱਛ ਰਹੇ ਹਾਂ ਵੀ ਕਿੱਦਾਂ ਪਾਸ ਐਕਟੀਵੇਟ ਹੋਣਾ, ਕਿਉਂਕਿ ਤਕਰੀਬਨ ਦੋ ਕੁ ਹਜ਼ਾਰ ਰੁਪਏ ਦੀ ਟਿਕਟ ਆ ਜਿਹੜੀ ਇੱਥੋਂ ਹੈਗੀ ਹੈਗੀ ਐਕਸਪ੍ਰੈਸ ਲਾਈਨ ਦੀ ਆ, ਉਹ ਦੋ ਹਜ਼ਾਰ ਦੀ ਟਿਕਟ ਫ੍ਰੀ ਆ, ਅਠਾਰਾਂ ਸੌ ਦੇ ਆਸ-ਪਾਸ ਦੀ ਹੈਗੀ ਆ। ਸਾਨੂੰ ਇਹ ਕਿ ਅਠਾਰਾਂ ਸੌ ਰੁਪਏ ਬਚਦਾ, ਚਲੋ ਪੁੱਛਣਾ ਚਾਹੀਦਾ ਹੈਗਾ ਕਿਉਂਕਿ ਸਾਡੀ ਟਿਕਟ ਵੇਸਟ ਹੋ ਜਾਣੀ ਆ। ਤਾਂ ਇਹ ਤਾਂ ਸੀਗਾ ਜੀ ਮੈਟਰੋ ਲਾਈਨ ਵਾਲਾ, ਅਤੇ ਤੁਹਾਨੂੰ ਦੱਸਤਾ ਆਪਣਾ ਇਮੀਗ੍ਰੇਸ਼ਨ ਦਾ ਐਕਸਪੀਰੀਅੰਸ ਸਾਡਾ ਵਧੀਆ ਰਿਹਾ। ਸਾਨੂੰ ਕੋਈ ਸਵਾਲ ਨਹੀਂ ਪੁੱਛਿਆ, ਕੁਛ ਨਹੀਂ, ਜਸਟ ਫਿੰਗਰ ਸਕੈਨ ਕਰਕੇ ਫੋਟੋਜ਼ ਲਈ ਅਤੇ ਡਨ ਕਰਤਾ। ਅਤੇ ਹੁਣ ਅਸੀਂ ਚੱਲੇ ਹਾਂ ਜੀ ਆਪਣਾ ਏਅਰਪੋਰਟ ਦੇ ਉੱਤੇ, ਜਿਹੜਾ ਅਸੀਂ ਮਿਓਂਗਡੋਂਗ ਦੇ ਵਿੱਚ ਆਪਣਾ ਹੋਟਲ ਲਿਆ ਗਾ। ਅਤੇ ਜਿਹੜੀ ਇਹ ਟ੍ਰੇਨ ਚੱਲੀ ਹੈਗੀ ਇਚੋਇੰਗ ਆਪਣਾ ਇਓਨਿਕ ਏਅਰਪੋਰਟ ਤੋਂ ਲੈ ਕੇ ਸਿਓਲ ਰੇਲਵੇ ਸਟੇਸ਼ਨ ਤੱਕ ਚੱਲੀ ਆ, ਜਿਹੜਾ ਸਿਓਲ ਦਾ ਮੇਨ ਸਟੇਸ਼ਨ ਹੈਗਾ। ਅਤੇ ਰਸਤੇ 'ਚ ਪਹਾੜ ਪਹੂੜ ਵਾਲਾ ਪੂਰਾ ਵਧੀਆ ਸੀਨ ਹੈਗਾ, ਤੁਸੀਂ ਪੂਰੇ ਵਧੀਆ ਇੰਜੋਏ ਕਰੋਗੇ, ਖੁਸ਼ ਰਹੋਗੇ। ਅਤੇ ਅਗਰ ਤੁਸੀਂ ਇੱਥੇ ਆਉਂਦੇ ਹੋ ਤਾਂ ਵਧੀਆ ਲੱਗੂਗਾ ਤੁਹਾਨੂੰ। ਪਰ ਹਾਂ, ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਕਿ ਅਸੀਂ ਜਦੋਂ ਲੋਕਲ ਬੰਦਿਆਂ ਨਾਲ ਗੱਲਬਾਤ ਕੀਤੀ, ਏਅਰਪੋਰਟ ਦੇ ਸਟਾਫ ਨਾਲ ਗੱਲ ਕੀਤੀ ਕਿ ਕਿੱਦਾਂ ਇਹਨੂੰ ਯੂਜ਼ ਕਰਨਾ ਗਾ ਹੈ ਨਾ, ਡਿਸਕਵਰੀ ਪਾਸ ਨੂੰ, ਕਿ ਫ੍ਰੀ ਜਿਹੜੀ ਟਿਕਟ ਆ ਸਾਨੂੰ ਕਿੱਦਾਂ ਮਿਲਣੀ ਹੈਗੀ, ਕਿਉਂਕਿ ਇਹ 'ਚ ਇਨਕਲੂਡਡ ਹੈਗੀ, ਕਾਫੀ ਸਾਰੇ ਅਟਰੈਕਸ਼ਨਸ ਇਨਕਲੂਡਡ ਨੇ ਇਸ ਪਾਸ ਦੇ ਵਿੱਚ। ਤਾਂ ਏਅਰਪੋਰਟ ਸਟਾਫ ਨੇ ਜਾਂ ਕਿਸੇ ਹੋਰ ਬੰਦੇ ਨੇ ਕੋਈ ਹੈਲਪ ਵਗੈਰਾ ਸਾਡੀ ਕੋਈ ਵਧੀਆ ਤਰੀਕੇ ਨਾਲ ਕਰੀ ਨਹੀਂ ਆ। ਪਹਿਲੀ ਲੇਡੀ ਦੇਖੀ ਹੈ ਜਿਹੜੀ ਹੁਣ ਸਪੈਸ਼ਲ ਸਾਨੂੰ ਪੁੱਛਣ ਆਈ ਆ। ਸੋ ਪਹਿਲਾਂ ਪਹਿਲਾਂ ਇਹ ਲੱਗਿਆ ਸੀ ਕਿ ਸ਼ਾਇਦ ਜਿਹੜੇ ਕੋਰੀਅਨ ਲੋਕ ਨੇਗੇ ਇਹ ਹੈਲਪਿੰਗ ਨਾ ਹੋਣ, ਪਰ ਇਹਨੂੰ ਦੇਖ ਕੇ ਲੱਗਦਾ ਵੀ ਜੇ ਸਪੈਸ਼ਲ ਪੁੱਛਣਾ ਹੀ ਹੈ ਤਾਂ ਹੋ ਸਕਦਾ ਕੋਈ ਇੱਕ ਅੱਧਾ ਬੰਦਾ ਇੱਦਾਂ ਦਾ ਹੋਵੇ ਜਿਹਨੇ ਹੈਲਪ ਨਹੀਂ ਕੀਤੀ, ਬਟ ਸ਼ਾਇਦ ਵਧੀਆ ਹੈਲਪਿੰਗ ਬੰਦੇ ਹੋਣ। ਅਤੇ ਹੁਣ ਮੈਂ ਤੁਹਾਨੂੰ ਦਿਖਾਉਂਦਾ ਬਾਹਰ ਦਾ ਸੀਨ, ਜੁੜੇ ਰਹੋ ਨਾਲ।
Cold? In Russia?
Yeah, especially winter months, it's very cold.
Minus forty degree?
Yeah.
No, it's so very
Vodka, vodka, only vodka. Very vodka.
And what uh, the alcohol content is very high.
Vodka. Yeah, very hot. Really.
So fire.
ਅਤੇ ਇਹ ਆ ਦੋਸਤੋ ਮੈਟਰੋ ਦਾ ਅੰਦਰ ਦਾ ਸੀਨ ਵੀ ਕਿੱਦਾਂ ਦੀ ਮੈਟਰੋ ਹੈਗੀ ਆ। ਆਹ ਦੇਖੋ ਟੋਲ ਟੈਕਸ, ਇਹ ਟੋਲ ਟੈਕਸ ਹੈਗਾ।
すごいよね。車の車本当だ。